ਅੱਜ ਉਸ ਬੰਦੇ ਦੇ ਰੈਸਟੋਰੈਂਟ ਤੇ ਲੈ ਕੇ ਆਇਆ ਸੱਜਣੋ, ਜਿਹੜੇ ਬੰਦੇ ਨੇ ਕਿਸਾਨਾਂ ਦੀਆਂ ਜਦੋਂ ਜ਼ਮੀਨਾਂ ਖਰਾਬ ਹੋਈਆਂ ਸੀ ਉਦੋਂ ਨਿਊ ਹਾਲੈਂਡ ਟਰੈਕਟਰ ਬਿਲਕੁਲ ਨਵਾਂ ਕਢਵਾ ਕੇ ਦਿੱਤਾ ਸੀ ਬਾਈ ਮਿੱਠੂ ਬਰਾੜ ਨੇ। ਉਹਨੇ ਇਹ ਆਖਿਆ ਸੀ, ਮੇਰਾ ਟਰੈਕਟਰ ਭੰਨ ਦਿਓ, ਤੋੜ ਦਿਓ, ਜਿੰਨਾ ਚਿਰ ਜ਼ਮੀਨਾਂ ਪੱਧਰ ਨਹੀਂ ਹੁੰਦੀਆਂ ਓਨਾ ਚਿਰ ਮੇਰਾ ਹੀ ਤੇਲ, ਮੇਰੀ ਹੀ ਰਿਪੇਅਰ, ਬੇਫਿਕਰ ਹੋ ਕੇ ਦੱਬੀ ਫਿਰੋ। ਉਸ ਬੰਦੇ ਦੇ ਰੈਸਟੋਰੈਂਟ ਤੇ ਲੈ ਕੇ ਆਏ ਆ। ਉਹ ਬੰਦੇ ਦੀ ਸੋਚ ਤੋਂ ਤੁਹਾਨੂੰ ਇਹ ਗੱਲ ਦਾ ਤਾਂ ਪਤਾ ਲੱਗ ਹੀ ਜਾਊਗਾ ਵੀ ਜਿਹੜਾ ਬੰਦਾ ਇਸ ਤਰ੍ਹਾਂ ਦੀ ਸੋਚ ਰੱਖਦਾ ਸੱਜਣੋ, ਉਹ ਬੰਦਾ ਕੁਆਲਿਟੀ ਦੇ ਨਾਲ ਸਮਝੌਤਾ ਕਦੇ ਵੀ ਕਰ ਹੀ ਨਹੀਂ ਸਕਦਾ। ਬਾਈ ਮਿੱਠੂ ਬਰਾੜ ਦੇ ਕੋਲੇ ਆਏ ਆ ਸੱਜਣੋ। ਇਹੀ ਕਾਰਨ ਆ ਕਿ ਭਗਤੇ ਦੇ ਵਿੱਚ ਇਸ ਰੈਸਟੋਰੈਂਟ ਦੇ ਉੱਤੇ ਪੂਰੀ ਭੀੜ ਬਣੀ ਰਹਿੰਦੀ ਆ। ਬਾਕੀ ਬਾਈ ਹੁਣੀ ਤਾਂ ਗਏ ਹੁੰਦੇ ਆ ਫਿਰ ਕੈਨੇਡਾ, ਮਗਰੋਂ ਬਾਈ ਸੋਨਾ ਬਾਗੜੀ, ਬਾਈ ਮਨਦੀਪ ਖੋਖਰ, ਬਾਈ ਬੱਬੂ ਗੰਡੂ ਸਮਾਧ ਭਾਈ, ਇਹ ਸਾਂਭਦੇ ਆ ਇਸ ਰੈਸਟੋਰੈਂਟ ਨੂੰ। ਤੇ ਹੁਣ ਬਾਕੀ ਦੀ ਗੱਲਬਾਤ ਕੀ ਬਣਦਾ, ਕੀ ਕੀ ਆਫਰ ਹੁੰਦੇ ਆ, ਕਿਹੜੇ ਦਿਨ ਕਿਹੜਾ ਆਫਰ, ਕਿਹੜਾ ਪੀਜ਼ਾ ਤੁਹਾਨੂੰ ਸਸਤਾ ਮਿਲੂਗਾ ਤੇ ਕਿਹੜਾ ਪੀਜ਼ਾ ਕਿਹੜੇ ਦਿਨ ਮਹਿੰਗਾ ਮਿਲੂਗਾ, ਆਪਾਂ ਸਾਰੀ ਜਾਣਕਾਰੀ ਹੈ ਜਿਹੜੀ ਉਹ ਆਪਾਂ ਲੈ ਦਿੰਨੇ ਆ। ਲੈ ਵੀ ਭਗਤੇ ਵਾਲਿਓ, ਨੋਟ ਕਰ ਲਓ। ਪੰਜਾਬ ਲਈ, ਪੰਜਾਬੀਅਤ ਲਈ ਕਿੰਨੇ ਸਮਰਪਿਤ ਬੰਦੇ ਆ ਜਿਨ੍ਹਾਂ ਦੇ ਮੈਂ ਇੱਥੇ ਖੜਾ। ਤਾਂ ਜਿਹੜੇ ਬੰਦੇ ਆਪਣੇ ਇਸ ਕੰਮ ਲਈ ਇਸ ਭਾਵਨਾ ਨਾਲ ਖੜ ਸਕਦੇ ਆ, ਤਾਂ ਉਹ ਬੰਦਿਆਂ ਦਾ ਕੰਮਕਾਰ ਹੋਵੇ ਫਿਰ ਉੱਥੇ ਕਮਰਸ਼ੀਅਲ ਨਹੀਂ ਹੋਇਆ ਜਾਂਦਾ, ਉੱਥੇ ਤਾਂ ਫਿਰ ਭਾਵਨਾ ਹੀ ਹੁੰਦੀ ਆਪਣੀ। ਤਾਂ ਇਸ ਕਰਕੇ ਮੈਂ, ਮੇਰੇ ਮਿੱਤਰ ਆ, ਮੈਂ ਕਦੇ ਵੀ ਲੰਘਦਾ ਕਰਦਾ ਹਮੇਸ਼ਾ ਬਾਈ ਹੁਣਾਂ ਦੇ ਇੱਥੇ ਭਗਤੇ ਆ ਨਾ, ਭਗਤੇ ਵੀ ਆ, ਬਾਘੇ ਪੁਰਾਣੇ ਵੀ ਆ ਨਾ ਬਾਈ, ਨਿਹਾਲ ਸਿੰਘ ਵਾਲੇ ਵੀ ਆ, ਹਾਂ ਕੋਟਕਪੂਰੇ ਵੀ ਆ, ਮਤਲਬ ਕੋਟਕਪੂਰੇ ਤਾਂ ਹਜੇ ਖੁੱਲਣਾ, ਮਤਲਬ ਆਪ ਜਿਹੜਾ ਇਸ ਏਰੀਏ ਵਾਲੇ ਇਹਨਾਂ ਕੋਲੇ ਮੈਂ ਖੜ ਕੇ ਹੀ ਜਾਂਦਾ ਹੁੰਦਾ ਬਾਈ ਹੁਣਾਂ ਕੋਲੇ।
ਬਾਘੇ ਬਣੇ ਨਿਹਾਲ ਸਿੰਘ ਵਾਲੇ ਆ। ਕੋਟ ਵੀ ਓਪਨਿੰਗ ਹੋਈ ਜਾਂਦੀ ਹੈ ਬਈ, ਕੰਮ ਚੱਲੀ ਜਾਂਦਾ, 20 ਤੱਕ ਓਪਨਿੰਗ ਕਰਨਾ ਹੈ।
ਤੇ ਬਾਈ ਹੁਣੀ ਬਹੁਤ ਕੁਆਲਿਟੀ ਦਾ ਕੰਮ ਕਰਦੇ ਆ, ਬਹੁਤ ਕੁਆਲਿਟੀ ਦਾ ਕੰਮ ਕਰਦੇ ਆ। ਪਹਿਲਾਂ ਤਾਂ ਸੱਜਣੋ ਇਸ ਗੱਲ ਲਈ ਮੁਬਾਰਕਾਂ ਕਿ ਬਾਈ ਹੁਣੀ ਪਹਿਲਾਂ ਤਾਂ ਬਾਹਰ ਕਮਾਉਂਦੇ ਸੀ, ਹੁਣ ਇਹਨਾਂ ਨੇ ਇੱਧਰ ਰੁਜ਼ਗਾਰ ਦੇਣ ਬਾਰੇ ਸੋਚਿਆ ਹਨਾ।
ਹਾਂਜੀ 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 ਹਾਂਜੀ।
ਕਿੰਨੀਆਂ ਖੋਲਤੀਆਂ ਪੂਰੀਆਂ ਫਰੈਂਚਾਈਜ਼, ਕਿੰਨੀਆਂ ਹੋ ਗਈਆਂ ਬਾਈ ਇਹ?
ਆਪਣੀਆਂ ਤਿੰਨ ਬ੍ਰਾਂਚਾਂ ਚੱਲੀ ਜਾਂਦੀਆਂ ਜੀ, ਬਾਘੇ ਪੁਰਾਣੇ, ਨਿਹਾਲ ਸਿੰਘ ਵਾਲੇ ਤੇ ਆਪਣੇ ਭਗਤੇ ਭਾਈ।
ਜੀ ਹਾਂ ਜੀ ਜੀ। ਜੇ ਕੋਈ ਹੋਰ ਮੁੰਡੇ ਨੇ ਰੁਜ਼ਗਾਰ ਪੈਣਾ ਹੋਵੇ ਕੀ ਮਦਦ ਕਰੋਗੇ ਉਹਦੀ?
ਕਰ ਦਿਆਂਗੇ ਵੱਧ ਤੋਂ ਵੱਧ ਬਈ, ਗੱਲ ਹੀ ਕੋਈ ਨਹੀਂ।
ਜੇ ਆਹ ਹੀ ਸੇਮ ਬ੍ਰਾਂਡ ਤੇ ਕੰਮ ਕਰਨਾ ਹੋਵੇ,
ਕਰ ਦਿਆਂਗੇ ਬਾਈ, ਜਿਵੇਂ ਕਹੋਗੇ ਉਵੇਂ ਕਰ ਦਿਆਂਗੇ, ਗੱਲ ਹੀ ਕੋਈ ਨਹੀਂ।
ਫਰੈਂਚਾਈਜ਼ੀ ਲੈਣੀ ਹੋਵੇ, ਕੀ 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 ਕਰਨਾ ਪਊ, ਕੀ ਫਾਰਮੈਲਿਟੀ ਕਰਨੀ ਪਊਗੀ?
ਫਰੈਂਚਾਈਜ਼ ਬਾਈ ਵੈਸੇ ਆਪਾਂ 5 ਲੱਖ ਰੁਪਏ ਦਿੰਨੇ ਆ ਤੇ ਉਹ 'ਚੋਂ ਕਰ ਦਿਆਂਗੇ ਮਾਣ ਤਾਨ, ਕੋਈ ਗੱਲ ਨਹੀਂ, ਤੁਸੀਂ ਜਦੋਂ ਜਿਵੇਂ ਕਹੋਗੇ ਚੱਕਰ ਹੀ ਕੋਈ ਨਹੀਂ।
ਜੀ। ਅੱਛਾ, 5 ਲੱਖ ਰੁਪਏ ਚ ਦਿੰਨੇ ਤੇ 5 ਲੱਖ ਰੁਪਏ ਚ ਕੀ ਕਰਕੇ ਦਿਓਗੇ ਅਗਲੇ ਨੂੰ ਜੇ ਮੰਨ ਲਓ 5 ਲੱਖ ਪੂਰਾ ਹੀ ਭਰਦਾ?
5 ਲੱਖ ਰੈਸਪੀ ਦੇਵਾਂਗੇ ਜੀ, ਇੱਕ ਨਾਂ ਦੇਵਾਂਗੇ ਆਪਣਾ, ਮੁੰਡੇ ਦੇਵਾਂਗੇ ਕੰਮ ਕਰਨ ਵਾਲੇ ਨਾਲ, ਮੁੰਡੇ ਦੀ ਤਨਖਾਹ ਤਾਂ ਬੰਦਾ ਅਗਾਂਹ ਵਾਲਾ ਦੇਊਗਾ।
ਜੀ ਜੀ ਜੀ।
ਹਾਂ, ਜਿਹੜੇ ਮੁੰਡੇ ਮਾਹਰ ਬੰਦੇ ਦੇਵਾਂਗੇ ਜੀ।
ਵੀ ਮਾਹਰ ਬੰਦੇ ਦੇਵਾਂਗੇ, ਵੈਜ ਨਾਨ ਵੈਜ ਦੋਨੇ?
ਦੋਨੇ ਜੀ। ਹਾਂਜੀ ਹਾਂਜੀ। ਆਪਣੇ ਨਾਲ ਦਾ ਬਾਈ ਪੀਜ਼ਾ ਨਾ ਕਿ ਬਠਿੰਡੋਂ ਵੀ ਨਹੀਂ ਮਿਲਣਾ, ਮੰਨ ਕੇ ਚੱਲੋ।
ਜੀ ਜੀ
ਆਪਣਾ ਰੇਟ, ਕੁਆਲਿਟੀ, ਕੁਆਂਟੀਟੀ ਤੇ ਰੇਟ ਕਿਸੇ ਨਾਲ ਕੰਪੇਅਰ ਨਹੀਂ ਕਰਦਾ ਜੀ।
ਜੀ ਜੀ।
ਰੇਟ ਵੀ ਘੱਟ ਆ, ਕੁਆਲਿਟੀ ਵੀ ਫੁੱਲ ਆ, ਕੁਆਂਟੀਟੀ ਵੀ ਵੱਧ ਆ ਜੀ।
ਹੂੰ ਹੂੰ। ਕਿਉਂਕਿ ਕਾਰਨ ਇਹ ਆ ਵੀ ਯਾਰ ਸਿੱਧੀ ਗੱਲ ਇਹ ਆ ਵੀ ਢਿੱਡੋਂ ਨਹੀਂ ਇਕੱਲੇ, ਨੀਤੋਂ ਵੀ ਰੱਜੇ ਵੇ ਬੰਦੇ ਆ।
ਹਾਂਜੀ
ਤਾਂ ਇਸ ਕਰਕੇ ਹਜੇ ਨਾ ਬਣਾਉਣ ਬਾਰੇ ਸੋਚ ਰਹੇ ਆ ਜੀ, ਇਹ ਸਭ ਤੋਂ ਵੱਡੀ ਗੱਲ।
ਜਾਇਜ਼ ਜੀ ਕਮਾਈ ਹੈ ਜੀ। ਜਿੰਨੇ ਵੀ ਆਪਣੇ ਮੁੰਡੇ ਸਾਰੇ ਤੇ ਥਾਈਂ ਕੰਮ ਕਰਦੇ ਆ, ਸਾਰੇ ਸਮਾਧ ਭਾਈ ਪਿੰਡ ਦੇ ਮੁੰਡੇ ਆ ਜੀ।
ਹੂੰ ਹੂੰ ਹਾਂ ਹੂੰ
ਬਾਕੀ ਉਹ ਪਰਿਵਾਰ ਨਾਲ ਪਲੀ ਜਾਂਦੇ ਆ ਬਾਈ, ਠੀਕ ਹੈ ਨਾ। 8-10 ਮੁੰਡੇ ਇੱਥੇ, 8-10 ਨਿਹਾਲ ਸਿੰਘ ਵਾਲੇ, ਉਹਨਾਂ ਦੇ ਨਾਲ ਘਰ ਚੱਲੀ ਜਾਂਦੇ ਆ।
ਹੂੰ ਕਿੰਨੀ ਕਿੰਨੀ ਆਈਟਮ ਆ ਜਿਹੜੀ ਬਾਈ, ਟੋਟਲ ਕਿੰਨੀਆਂ ਆਈਟਮਾਂ ਜੇ ਗਿਣੀਆਂ ਕਿਤੇ, ਕਿੰਨੀਆਂ ਬਣਾ ਕੇ ਦੇਣ?
ਮੇਨ ਤਾਂ ਵੱਡੀ ਇਹ ਗੱਲ ਹੈ ਜੀ। ਬਹੁਤ ਹੀ ਵਾਧੂ, ਸਾਰਾ ਕੁਝ ਹੀ ਮਿਲਦਾ ਜੀ।
ਆਹ ਦੇਖੋ ਭਰਿਆ ਪਿਆ, ਹੁਣ ਮੈਨੂੰ ਐਂ ਲੱਗਦਾ ਵੀ ਔਖਾ ਹੋ ਜਾਊਗਾ ਵੈਜ ਨਾਨ ਵੈਜ ਦੀਆਂ ਆਈਟਮਾਂ। ਤੇ ਡਿਲੀਵਰੀ ਕਿੰਨੇ ਤੋਂ ਕਿਹੜੇ ਕਿਹੜੇ ਏਰੀਏ ਦੇ ਵਿੱਚ, ਕਿੱਥੋਂ ਫੋਨ?
ਡਿਲੀਵਰੀ ਸਾਰੇ ਥਾਈਂ ਜਿੱਥੇ ਮਰਜ਼ੀ, ਆਰਡਰ ਦੇ ਹਿਸਾਬ ਨਾਲ ਜੀ।
ਜੀ
1000 ਕਿਲੋ ਮੰਨ ਕੇ 1000 ਦਾ ਆਰਡਰ 10 ਕਿਲੋਮੀਟਰ, 15 ਕਿਲੋਮੀਟਰ 1500 ਦਾ ਆਰਡਰ ਜੀ।
ਜੀ।
ਲੋਕਲ ਫ੍ਰੀ ਆ ਜੀ, 200-300 ਜਿੰਨੀ ਮਰਜ਼ੀ ਬੰਦਾ ਕੋਈ ਮੰਗਾ ਲੇ।
ਅੱਜ ਆਪਾਂ ਭਗਤੇ 'ਚ ਖੜੇ ਆ, ਤਾਂ ਇਹ ਭਗਤੇ ਵਾਲੇ ਜਿਹੜੇ ਨੇੜੇ ਤੇੜੇ ਵਾਲੇ ਉਹ ਦੇਖ ਸਕਦੇ ਆ ਹਨਾ।
ਅੱਜ ਭਗਤੇ 'ਚ ਖੜ੍ਹੇ ਹਾਂ। ਹਾਂਜੀ ਹਾਂਜੀ ਹਾਂਜੀ।
ਫੋਨ ਕਰਨ ਕਿੰਨੇ ਚਿਰ 'ਚ ਉੱਠ ਜਾਂਦੇ ਆ?
ਆਰਡਰ ਦੇ ਹਿਸਾਬ ਨਾਲ ਜੀ ਪੀਜ਼ੇ ਥੋੜ੍ਹਾ ਟਾਈਮ ਵੱਧ ਲੱਗ ਜਾਂਦਾ, ਆਰਡਰ ਦੇ ਹਿਸਾਬ ਨਾਲ ਟਾਈਮ ਲੱਗ ਜਾਂਦਾ ਉਸ ਹਿਸਾਬ ਨਾਲ ਜੀ, ਜਿਵੇਂ ਜਿੰਨਾ ਕੁ ਵੱਡਾ ਆਰਡਰ ਹੈ ਜੀ।
ਜੀ ਠੀਕ ਠੀਕ ਆ।
ਬਹੁਤ ਪਿਆਰ ਸਤਿਕਾਰ ਦਿੱਤਾ ਬਾਈ ਭਗਤੇ ਨੇ, ਆਸੇ-ਪਾਸੇ ਦੇ ਮਲੂਕਾ ਪਿੰਡ ਹੋ ਗਏ, ਸੁਖਣਾ, ਜਿੰਨੇ ਵੀ ਆਸੇ-ਪਾਸੇ ਦੇ ਪਿੰਡ ਆ ਬਾਈ, ਬਹੁਤ ਪਿਆਰ ਦਿੱਤਾ। ਇਹਨਾਂ ਦੇ ਰਿਣੀ ਰਵਾਂਗੇ ਜੀ ਅਸੀਂ।
ਇੱਥੇ ਆਹ ਇਹਦੇ ਜਿਹੜਾ ਹੈਗਾ ਆ ਖੁੱਲਾ ਬਹੁਤ ਆ। ਆ ਦੇਖੋ, ਆ ਜਾ ਮਾੜਾ ਜਿਹਾ ਦਿਖਾ ਦਈਏ ਬਾਈ। ਹਾਂਜੀ, ਖੁੱਲਾ ਬਹੁਤ ਆ, ਮਤਲਬ ਜੇ ਤੁਸੀਂ ਕਿਸੇ ਵੀ ਵਕਤ ਆਓਗੇ ਤਾਂ ਤੁਹਾਨੂੰ ਪੂਰਾ ਇੱਥੇ ਕਰਾਊਡ ਪੂਰਾ ਮਿਲੂਗਾ ਹਨਾ ਬਾਈ।
ਹਾਂਜੀ ਹਾਂਜੀ।
ਤੇ ਬਾਈ ਆਫਰ ਕੀ ਹੁੰਦੇ ਚੱਲਦੇ?
ਆਫਰ ਹਰ ਰੋਜ਼ ਚੱਲਦੇ ਆ ਵੱਡੇ ਬਾਈ।
ਜੀ
ਸ਼ੁੱਕਰਵਾਰ ਨੂੰ ਲਾਰਜ ਨਾਲ ਲਾਰਜ ਪੀਜ਼ਾ ਫ੍ਰੀ ਹੁੰਦਾ ਜੀ, ਬੁੱਧਵਾਰ ਨੂੰ ਮੀਡੀਅਮ ਨਾਲ ਮੀਡੀਅਮ ਫ੍ਰੀ ਹੁੰਦਾ।
ਜੀ। ਅੱਛਾ, ਤੇ
ਹਾਂ, ਆਪਣਾ ਰੇਟ ਬਾਈ ਵੈਸੇ ਹੀ ਨਾਰਮਲ ਜੈਨੂਅਨ ਰੇਟ ਆ, ਬਹੁਤ ਘੱਟ ਰੇਟ ਆ ਜੀ। ਆਪਣੇ ਇੰਨੇ ਰੇਟ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ, ਨਾ ਆਪਣੀ ਕੁਆਲਿਟੀ ਮਿਲਣੀ ਆ, ਨਾ ਕੁਆਂਟੀਟੀ, ਨਾ ਰੇਟ। ਬਹੁਤ ਜਾਇਜ਼ ਕਮਾਈ ਆ ਜੀ ਆਪਣੀ ਦਾ।
ਨਹੀਂ ਮੈਨੂੰ ਐਂ ਦੱਸੋ ਵੀ ਜਿਵੇਂ ਹੁਣ ਮੰਨ ਕੇ ਚਲੋ ਵੀ ਜਿਹੜਾ ਤੁਹਾਡਾ ਨੰਬਰ ਆ, ਹਰ ਰੋਜ਼ ਬੰਦਾ ਫੋਨ ਕਰਕੇ ਪੁੱਛ ਲੇ ਬਾਈ ਅੱਜ ਕੀ ਆਫਰ ਚੱਲਦਾ?
ਨਹੀਂ, ਆਪਣਾ ਉੱਪਰ ਲਿਖਿਆ ਜੀ, ਵੈਸੇ ਮੀਨੂ ਦੇ ਉੱਪਰ ਲਿਖਿਆ ਵਾ ਜੀ, ਬਾਹਰ ਵੀ ਆਪਣਾ ਲੱਗਿਆ ਵਾ।
ਨਹੀਂ ਅੱਛਾ
ਫੋਨ ਤੇ ਸਟੇਟਸ ਵੀ ਪਾ ਦਿੰਦੇ ਆ, ਸਟੋਰੀ ਵੀ ਪਾ ਦਿੰਦੇ ਆ ਜੀ ਇੰਸਟਾ ਤੇ।
ਅੱਛਾ, ਜਿਹੜਾ
ਵੈਸੇ ਮੈਨੂੰ ਤੇ ਬਾਈ ਪੱਕਾ ਹੀ ਛਪਿਆ ਬਾਈ, ਜਿੱਦਾਂ ਤੁਹਾਨੂੰ ਆਹ ਵਿਖਾਵਾਂ ਜੀ, ਆਹ ਵੀ ਡੀਲ ਆਫ ਦਾ ਡੇ ਜੀ, ਸਾਰਾ ਲਿਖਿਆ ਬਾਈ।
ਹੂੰ ਹੂੰ
ਸੰਡੇ ਨੂੰ ਲਾਰਜ ਪੀਜ਼ਾ ਜਿਹੜਾ 600 ਵਾਲਾ 450 ਦਾ ਜਾਣਾ, ਨਾਲ ਲੀਟਰ ਕੋਕ ਆ ਜੀ।
ਹੂੰ
ਮੰਡੇ ਨੂੰ ਲਾਰਜ ਪੀਜ਼ੇ ਨਾਲ ਦੋ ਬਰਗਰ ਫ੍ਰੀ ਆ।
ਹੂੰ
ਮੰਗਲਵਾਰ ਨੂੰ ਮੀਡੀਅਮ ਪੀਜ਼ਾ ਜਿਹੜਾ 500 ਦਾ 350 ਦਾ। ਬੁੱਧਵਾਰ ਨੂੰ ਮੀਡੀਅਮ ਨਾਲ ਮੀਡੀਅਮ ਪੀਜ਼ਾ ਫ੍ਰੀ ਆ ਜੀ।
ਹੂੰ ਹੂੰ
ਵੀਰਵਾਰ ਜਿੱਦਾਂ ਅੱਜ ਵੀਰਵਾਰ ਆ ਜੀ, ਆ 600 ਵਾਲਾ ਪੀਜ਼ਾ 500 ਦਾ, ਨਾਲ ਉਹਦੇ ਲੀਟਰ ਕੋਕ ਫ੍ਰੀ ਆ।
ਹੂੰ
ਕੱਲ੍ਹ ਨੂੰ ਫਰਾਈਡੇ ਸ਼ੁੱਕਰਵਾਰ ਆ ਜੀ, ਲਾਰਜ ਨਾਲ ਲਾਰਜ ਪੀਜ਼ਾ ਫ੍ਰੀ ਆ ਜੀ।
ਹੂੰ
ਸੈਚਰਡੇ ਨੂੰ ਦੋ ਮੀਡੀਅਮ ਪੀਜ਼ੇ 650 ਦੇ ਆ, ਵੈਸੇ 1000 ਦੇ ਬਣਦੇ ਹੁੰਦੇ ਜੀ।
ਅੱਛਾ, ਹਰ ਰੋਜ਼ ਕੋਈ ਨਾ ਕੋਈ ਆਫਰ ਹੁੰਦਾ।
ਹਾਂਜੀ ਹਾਂਜੀ ਬਾਈ।
ਆਪਾਂ ਕੀ ਕਰ ਸਕਦੇ ਹਾਂ ਕਿ ਜਿਹੜਾ ਬੰਦਾ ਨਵਾਂ, ਉਹ ਬੰਦਾ WhatsApp ਤੇ ਮੀਨੂ ਮੰਗਾ ਲੇ।
ਹਾਂਜੀ ਹਾਂਜੀ, WhatsApp 'ਤੇ ਇਹਨੂੰ PDF ਮੀਨੂ ਭੇਜ ਦਿੰਦੇ ਜੀ,
ਹਾਂ ਵੀ ਆਹ ਮੀਨੂ ਆ ਜਿਹੜਾ ਤੁਹਾਡਾ WhatsApp ਤੇ ਤੁਸੀਂ ਮੰਗਾ ਲੈਣਾ, ਤੇ ਜਿਹੜੀ ਆਨਲਾਈਨ ਡਿਲੀਵਰੀ ਲਈ ਆਰਡਰ ਕਰਨਾ ਉਹ ਵੀ ਇਸੇ ਤੇ ਕਰਨਾ, ਤੇ ਆਨਲਾਈਨ ਜਿਹੜੇ ਪੈਸੇ ਪਾਉਣੇ ਉਹ ਵੀ ਇਸੇ ਤੇ ਪਾ ਦੇਣੇ, ਇਸੇ ਤੇ ਪੈ ਜਾਣੇ।
ਐਸੇ ਤੇ ਕਰਨਾ ਜੀ, ਐਸੇ ਤੇ ਪੈ ਜਾਣਾ ਜੀ। ਹਾਂਜੀ ਹਾਂਜੀ ਬਾਈ।
ਲੈ ਵੀ ਸੱਜਣੋ, ਗੱਲ ਇਉਂ ਆ, ਇਹ ਬੰਦੇ ਉਹ ਆ ਵੀ ਜਿਨ੍ਹਾਂ ਨੇ ਡੁੱਬਦੇ ਪੰਜਾਬ ਦੀ ਸਪੋਰਟ ਕੀਤੀ ਸੀ, ਬਹੁਤ ਵੱਡੇ ਦਿਲ ਨਾਲ ਕੀਤੀ ਸੀ। ਮੈਂ ਤੁਹਾਨੂੰ ਹੋਰ ਇੱਕ ਰੰਗ ਦਿਖਾਉਣਾ, ਆਹ ਦੇਖੋ, ਆਹ ਊੜਾ ਆੜਾ ਲਿਖਿਆ, ਇਹ ਜਿਹੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਇਹ ਜਿਹੀਆਂ ਚੀਜ਼ਾਂ ਉਹ ਚੀਜ਼ਾਂ ਜਿੱਥੋਂ ਬੰਦੇ ਦਾ ਪਤਾ ਲੱਗਦਾ ਕਿ ਬੰਦਾ ਪੰਜਾਬ ਲਈ, ਪੰਜਾਬੀਅਤ ਲਈ ਕਿਹੋ ਜਿਹੀ ਸੋਚ ਰੱਖਦਾ, ਵੀ ਉਹਦਾ ਆਲਾ ਦੁਆਲਾ ਜਿਹੜਾ ਉਹ ਦਿਖਾ ਦਿੰਦਾ ਸੱਜਣੋ। ਆਪਾਂ ਪ੍ਰੀਤ ਬਾਈ ਨੂੰ ਵੀ ਮਿਲਾ ਦਈਏ ਹਨਾ, ਮਿੱਠੂ ਬਾਈ ਨੂੰ। ਬਾਈ ਹੁਣੀ ਆਏ ਵੇ ਬਾਹਰੋਂ। ਇਹ ਆਈਡੀਆ ਬਾਈ ਤੁਹਾਡਾ ਸੀਗਾ ਜਾਂ ਇਹਨਾਂ ਦਾ ਸੀਗਾ, ਬਾਈ ਹੁਣਾਂ ਦਾ?
ਭਰਾਵਾਂ ਦੇ ਨਾਲ ਹੀ ਸੀ, ਰਲ ਮਿਲ ਕੇ ਸਾਰਿਆਂ ਦਾ ਹੀ, ਸਾਰਿਆਂ ਦਾ ਸੀਗਾ ਰਲ ਮਿਲ ਕੇ।
ਹੈਂ? ਇਹ ਨਹੀਂ ਤੁਹਾਡਾ ਮਤਲਬ ਇਹ ਵੀ ਤੁਹਾਡਾ ਮਨ ਆ ਵੀ ਇੱਧਰ ਕਾਰੋਬਾਰ ਕੰਮ ਕਾਰ ਕੀਤਾ ਜਾਵੇ?
ਹਾਂ, ਹੈਗਾ ਜੀ, ਹਾਂਜੀ।
ਹੈਂ?
ਹਾਂਜੀ।
ਵੀ ਬਾਹਰ ਕੈਨੇਡਾ ਦੇ ਵਿੱਚ ਠੀਕ ਆ, ਮਿਹਨਤ ਕਰ ਲਈ ਆ ਬਹੁਤ, ਹਨਾ?
ਮਿਹਨਤ, ਹਾਂਜੀ ਹਾਂਜੀ ਹਾਂਜੀ। ਹਾਂਜੀ
ਤੇ ਹੁਣ ਇੱਧਰ ਇਹ ਪੂਰੇ ਪੰਜਾਬ ਦੇ ਵਿੱਚ ਇਹ ਕੰਮ ਕਰਨ ਦਾ ਇਰਾਦਾ ਹੈ।
ਹਾਂਜੀ ਹਾਂਜੀ ਹਾਂਜੀ।
ਨਹੀਂ, ਚੰਗੀ ਗੱਲ ਆ ਬਾਈ। ਜਦੋਂ ਤੁਸੀਂ ਪੰਜਾਬ 'ਚ ਕਿਤੇ ਵੀ, ਤੁਸੀਂ NRI ਉਹ ਬੰਦੇ ਆ ਹਨਾ, ਜਦੋਂ ਵੀ ਪੰਜਾਬ 'ਚ ਕਦੇ ਮੁਸੀਬਤ ਪੈਂਦੀ ਆ, ਤੁਸੀਂ ਉਦੋਂ ਮਦਦ ਕਰਨ ਵਾਲੇ ਬੰਦੇ ਆ।
ਹਾਂਜੀ।
ਤੇ ਅੱਜ ਜੇ ਫਿਰ ਅਸੀਂ ਭੋਰਾ ਕੁ ਭੁੱਖ ਲੱਗੀ ਆ, ਅਸੀਂ ਤਾਂ ਚੀਜ਼ ਹੀ ਲੈਣੀ ਆ, ਤੇ ਅਸੀਂ ਉਹੋ ਜਿਹੇ ਆਪਦੇ NRI ਭਾਈ ਤੋਂ ਲੈ ਲਾਂਗੇ, ਤਾਂ ਫਿਰ ਸਾਨੂੰ ਵੀ ਚੰਗਾ ਲੱਗੂਗਾ ਯਾਰ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀ ਚਲੋ ਮੁਸੀਬਤ ਵੇਲੇ ਤਾਂ ਚਲੋ ਪਰਮਾਤਮਾ ਕਰੇ ਕਿਸੇ ਤੇ ਪਵੇ ਹੀ ਨਾ, ਤੇ ਚਲ ਖੁਸ਼ੀ ਵੇਲੇ ਤਾਂ ਫਿਰ ਸਾਂਝੀ ਕਰਾਂਗੇ ਨਾ ਤੁਹਾਡੇ ਨਾਲ ਖੁਸ਼ੀ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਤੁਸੀਂ ਸਾਡੇ ਨਾਲ ਦੁੱਖ ਵੰਡਣ ਵਾਲੇ ਬੰਦੇ ਆ, ਅਸੀਂ ਤੁਹਾਡੇ ਨਾਲ ਖੁਸ਼ੀ ਵੰਡ ਜਾਇਆ ਕਰਾਂਗੇ ਆ ਕੇ 150 ਰੁਪਏ 'ਚ, ਹਨਾ?
ਹਾਂਜੀ ਹਾਂਜੀ। ਨਹੀਂ ਨਹੀਂ, ਭਰਾਵਾਂ ਨਾਲ, ਹਾਂਜੀ ਹਾਂਜੀ।
ਹਾਂ, ਨਹੀਂ ਜ਼ਰੂਰ ਇਹ ਬਾਈ ਹੁਣਾਂ ਨੂੰ ਮਿਲਾਉਣਾ ਤਾਂ ਜ਼ਰੂਰੀ ਸੀਗਾ ਕਿ ਇਹ ਬੰਦੇ ਉਹ ਬੰਦੇ ਆ ਵੀ ਜੇ ਕਿਸੇ ਗਰੀਬ ਦਾ ਨਲਕਾ ਖੜਾ ਤਾਂ ਨਲਕਾ ਲਵਾਉਣ ਵਾਲੇ ਬੰਦੇ ਆ, ਜੇ ਕਿਸੇ ਕਹਿ ਲਈਏ ਕਿ ਕਿਸੇ ਮਰੀਜ਼ ਦੇ ਦਵਾਈ ਵੱਲੋਂ ਪੈਸੇ ਥੁੜਦੇ ਆ ਤਾਂ ਇਹ ਉਹ ਦੇਣ ਵਾਲੇ ਬੰਦੇ ਆ।
ਹਾਂਜੀ, ਨਹੀਂ ਨਹੀਂ, thank you ਬਾਈ। ਨਹੀਂ, ਧੰਨਵਾਦ ਬਾਈ ਤੁਹਾਡਾ।
ਜਿਹੜੇ ਬੰਦੇ ਉਹ NRI ਉਹ ਲੋਕ ਹੁੰਦੇ ਆ ਵੀ ਜਿਹੜੇ ਆਪ ਭਾਵੇਂ ਨਾ 2 ਕਰੋੜ ਚ ਡੁੱਬੇ ਹੋਣ ਬਾਹਰ, ਪਰ ਇੱਧਰ ਕੋਈ ਲੱਖ ਰੁਪਈਏ ਵੱਲੋਂ ਫਾਹਾ ਲੈਂਦਾ ਹੋਵੇ ਤਾਂ ਕਹਿ ਦਿੰਦੇ ਆ ਕੋਈ ਗੱਲ ਨਹੀਂ ਯਾਰ, ਮੇਰੇ ਤੇ ਲੱਖ ਹੋਰ ਹੋ ਜੂ, ਤੂੰ ਨਾ ਡੁੱਬ।
ਸਹੀ ਗੱਲ ਹੈ ਜੀ।
ਤਾਂ ਮਤਲਬ ਇਹ ਇਹੋ ਜਿਹੇ ਬੰਦੇ ਹੁੰਦੇ ਆ। ਤੇ ਇੱਧਰ ਇਹ ਬਾਈ ਹੁਣਾਂ ਨੇ ਕੰਮ ਕਾਰ ਕੀਤਾ, ਇਸ ਕਰਕੇ ਇਹਨਾਂ ਦੀ ਤਾਂ ਸਪੋਰਟ ਨਾ ਉਸ ਲੈਵਲ ਦੀ ਕਰਨੀ ਬਣਦੀ ਆ ਵੀ ਅਗਲੇ ਲੋਕ ਕਹਿਣ ਵੀ ਹਾਂ ਯਾਰ ਅਸੀਂ ਵੀ NRIਆਂ ਦੀ ਕਦਰ ਕਰਦੇ ਆ। ਵਾਕਈ ਬਾਈ ਕਰਦੇ ਆ, ਕਰਦੇ ਆ ਤੁਹਾਡੀ ਕਦਰ ਤੇ ਰੱਜਵੀਂ ਕਰਦੇ ਆ ਭਰਾ।
ਹਾਂਜੀ, thank you ਬਾਈ। ਨਹੀਂ ਨਹੀਂ, thank you ਭਰਾਵਾਂ।
ਜਦੋਂ ਮਤਲਬ ਟਰੈਕਟਰ ਤੁਸੀਂ ਛੱਡ ਕੇ ਗਏ ਆ ਨਵਾਂ, ਤੇ ਉਦੋਂ ਵੀ ਲੋਕਾਂ ਨੇ ਇੱਕ ਵਾਰ ਦੁਨੀਆ ਨੂੰ ਦੱਸਤਾ ਸੀਗਾ ਕਿ ਕੋਈ ਬੰਦਾ ਟਰੈਕਟਰ ਛੱਡ ਕੇ ਆਇਆ, ਤਾਂ ਸਪੋਰਟ ਕਰਨਗੇ।
ਹਾਂਜੀ, ਨਹੀਂ,
ਮੈਂ ਵੀ ਆਉਂਦਾ ਜਾਂਦਾ ਸਟੋਰੀ ਪਾ ਕੇ ਜਾਇਆ ਕਰੂੰ, ਤੇ ਤੁਸੀਂ ਵੀ ਜਦੋਂ ਚੀਜ਼ ਲੈਣੀ ਆ ਸਟੋਰੀ ਪਾ ਕੇ ਜਾਇਆ ਕਰਨੀ ਆ, ਆਪਦੇ ਮਿੱਤਰਾਂ ਨੂੰ WhatsApp ਤੇ ਸਟੇਟਸ ਲਾਉਣਾ ਕਿ ਜੈਕਸ ਬੀਜੇ ਵਾਲਿਆਂ ਦੇ ਆਉਣਾ। ਜਿਉਂਦੇ ਰਹੋ।
Thank you.